ਜਾਂਦੇ ਜਾਂਦੇ ਗੱਲ ਕਰੀਏ ਅਕਾਲੀ ਦਲ ਦੀ, ਅਕਾਲੀ ਦਲ ਦੇ ਬਾਰੇ ਜਿਹੜੀਆਂ ਖਬਰਾਂ ਆ ਰਹੀਆਂ ਨੇ ਪਿਛਲੇ ਕੁਝ ਸਾਲਾਂ ਤੋਂ, ਉਹ ਕੋਈ ਅਕਾਲੀ ਦਲ ਦੇ ਲਈ ਕੋਈ ਬਹੁਤੀਆਂ ਚੰਗੀਆਂ ਨਹੀਂ ਖਬਰਾਂ ਰਹੀਆਂ। ਅਕਾਲੀ ਦਲ ਬਾਰੇ ਨੈਗੇਟਿਵ ਵਰਤਾਂਤ, ਨੈਗੇਟਿਵ ਖਬਰਾਂ, ਨੈਗੇਟਿਵ ਅਕਾਲੀ ਦਲ ਦੀ ਨਾ ਪੱਖੀ ਜਿਹੜੀ ਆਪਾਂ ਕਹਿ ਲਈਏ ਕਿ ਅਗਵਾਈ, ਉਹਦੇ ਰੂਪ ਦੇ ਵਿੱਚ ਸੁਖਬੀਰ ਬਾਦਲ ਦੇ ਤੌਰ ਦੇ ਉੱਤੇ ਨਾਂ ਦੇ ਉੱਤੇ ਦੋਸ਼ ਲੱਗਦੇ ਰਹੇ। ਪਰ ਕਹਿੰਦੇ ਹੁਣ ਇੱਕ ਪਾਸੇ ਜਦੋਂ ਪੰਜਾਬ ਦੀ ਗੱਲ ਆਉਂਦੀ ਹੈ, ਖੇਤਰੀ ਮਸਲਿਆਂ ਦੀ ਗੱਲ ਆਉਂਦੀ ਹੈ, ਉਦੋਂ ਕਹਿ ਦਿੰਦੇ ਨੇ, ਜੇ ਸਿੱਖ ਕੌਮ ਦੀ ਗੱਲ ਆਉਂਦੀ ਹੈ, ਕਹਿ ਦਿੰਦੇ ਕੇਂਦਰ ਸਾਡੇ ਨਾਲ ਧੱਕਾ ਕਰਦਾ। ਪਰ ਅੱਜ ਕੱਲ੍ਹ ਕਹਿੰਦੇ ਭਾਜਪਾ ਦੇ ਨਾਲ ਹੀ ਫਿਰ ਗੱਠਜੋੜ ਤਾਲਮੇਲ ਬਿਠਾ ਰਹੇ ਨੇ ਸੁਖਬੀਰ ਬਾਦਲ।
ਦੇਖੋ, ਜਦੋਂ ਤੱਕ ਤਾਂ ਪ੍ਰਵੀਨ ਜੀ ਪਾਕਿਸਤਾਨ ਨਾਲ ਤਣਾਅ ਵਾਲਾ ਮਾਹੌਲ ਸੀ, ਗੋਲੀਬਾਰੀ ਚੱਲ ਰਹੀ ਸੀ, ਰਾਕਟ ਦਾਗੇ ਜਾ ਰਹੇ ਸੀ, ਹੈ ਨਾ, ਰਾਤਾਂ ਨੂੰ ਬਲੈਕ ਆਊਟ ਹੋ ਰਹੇ ਸੀ, ਉਸ ਸਮੇਂ ਤੱਕ ਤਾਂ ਇਹ ਬਣਦਾ ਨਹੀਂ ਹੁੰਦਾ ਕਿ ਤੁਸੀਂ ਕੋਈ ਰਾਜਨੀਤਿਕ ਬਿਆਨਬਾਜ਼ੀ ਕਰੋ ਜਾਂ ਕੁਛ ਅਜਿਹਾ ਕਰੋ।
ਹੂੰ ਹੂੰ ਹੂੰ
ਉਸ ਸਮੇਂ ਤਾਂ ਹੁੰਦਾ ਕਿ ਪੂਰਾ ਮੁਲਕ ਇੱਕ ਸੁਰ ਇਕਜੁੱਟ ਦਿਖਣਾ ਚਾਹੀਦਾ।
ਹੂੰ
ਇਸ ਲਈ ਉਸ ਸਮੇਂ ਤਾਂ ਸਵਾਲ ਨਹੀਂ ਕਰਨੇ ਬਣਦੇ ਸੀ। ਪਰ ਜਦੋਂ ਹੁਣ ਜੰਗਬੰਦੀ ਹੋ ਗਈ ਤੇ ਫਿਰ ਤਾਂ ਆਪਣੀ ਸਰਕਾਰ ਤੋਂ ਜਵਾਬ ਲੈਣੇ ਪੈਣਗੇ।
ਹੂੰ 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 ਹੂੰ
ਤੇ ਜੇ ਵਿਰੋਧੀ ਦਲ ਸਵਾਲ ਪੁੱਛ ਰਹੇ ਨੇ ਤਾਂ ਤੁਸੀਂ ਤਾਂ ਪਹਿਲਾਂ ਪੰਥਕ ਪਹਿਲੂਆਂ ਤੇ ਕਹਿ ਹੀ ਰਹੇ ਹੋ ਕਿ ਬੀਜੇਪੀ ਧੱਕਾ ਕਰ ਰਹੀ ਹੈ ਜੀ ਸਾਡੇ ਨਾਲ, ਹੈ ਨਾ ਜੀ।
ਹੂੰ
ਮਹਾਰਾਸ਼ਟਰ ਦੇ ਵਿੱਚ ਵੀ, ਹੈ ਨਾ, ਤੇ ਫਿਰ ਬਿਹਾਰ ਦੇ ਵਿੱਚ ਵੀ ਸਾਡੇ ਗੁਰੂ ਘਰਾਂ ਦੇ ਕਮੇਟੀਆਂ ਦੇ ਕਬਜ਼ੇ, ਫਿਰ ਦਿੱਲੀ ਗੁਰਦੁਆਰਾ ਮੈਨੇਜਮੈਂਟ ਕਮੇਟੀ ਵੀ, ਫਿਰ ਹਰਿਆਣਾ ਵੀ ਹੈ, ਤੇ ਹੁਣ ਤੁਸੀਂ ਕਹਿੰਦੇ ਹੋ ਐਸਜੀਪੀਸੀ ਨੂੰ ਹਥਿਆਉਣ ਦੀ ਕੋਸ਼ਿਸ਼ ਵੀ, ਸਾਡੇ ਜਥੇਦਾਰ ਤਾਂ ਹਥਿਆ ਹੀ ਲਏ ਜੀ ਉਹਨਾਂ ਨੂੰ, ਤੁਸੀਂ ਸ਼ਰੇਆਮ ਕਹਿ ਰਹੇ ਹੋ।
ਹੂੰ ਹੂੰ
ਤੇ ਫਿਰ ਇਸ ਮਸਲੇ ਤੇ ਅਚਾਨਕ ਕੀ ਹੋ ਗਿਆ ਕਿ ਤੁਸੀਂ ਕੋਈ ਸਵਾਲ ਹੀ ਨਾ ਕਰੋ, ਕੋਈ ਬਾਤ ਹੀ ਨਾ ਪਾਓ, ਉਲਟਾ ਤਾਰੀਫਾਂ ਦੇ ਪੁਲ ਅਜਿਹੇ ਬੰਨੋ ਤੇ ਉਚੇਚਾ ਆਪਣਾ ਵੱਖਰਾ ਬਿਆਨ ਜਾਰੀ ਕਰਾਓ।
ਜੀ। ਹੂੰ
ਤੇ ਇਹਦੇ ਮਤਲਬ ਕੁਛ ਤਾਂ ਮਾਇਨੇ ਨੇ।
ਜੀ।
ਸੁਖਬੀਰ ਸਿੰਘ ਬਾਦਲ ਕਹਿੰਦੇ ਯੁੱਧ ਦੌਰਾਨ ਇੱਕ ਮਜ਼ਬੂਤ ਰਾਜਨੇਤਾ ਸਾਬਤ ਹੋਏ ਨੇ ਪੀਐਮ ਮੋਦੀ।
ਠੀਕ ਹੈ।
ਉਹ ਕਹਿੰਦੇ ਕਿ ਜਿਹੇ ਜਿਹਾ ਮਤਲਬ ਕਿ ਆਪਰੇਸ਼ਨ ਸਿੰਦੂਰ ਇਹਨਾਂ ਨੇ ਸਫਲਤਾਪੂਰਵਕ ਚਲਾਇਆ ਹੈ ਨਾ, ਪ੍ਰਧਾਨ ਮੰਤਰੀ ਨਰਿੰਦਰ ਮੋਦੀ ਮਜ਼ਬੂਤ ਰਾਜਨੇਤਾ ਬਣ ਕੇ ਸਾਹਮਣੇ ਆਏ ਨੇ।
ਹੂੰ
ਉਹ ਕਹਿੰਦੇ ਪਾਕਿਸਤਾਨ ਨੂੰ ਮਤਲਬ ਕਿ ਗੋਡਿਆਂ ਭਾਰ ਕਰਤਾ, ਉਹ ਭੀਖ ਮੰਗਣ ਤੁਰ ਪਿਆ ਕਿ ਜੰਗਬੰਦੀ ਕਰੋ ਜੀ, ਉਹਦੇ ਲਈ ਉਹ ਵਾਸ਼ਿੰਗਟਨ ਤੱਕ ਚਲਾ ਗਿਆ ਕਿ ਭਾਰਤ ਨੂੰ ਕਹੋ ਜੀ, ਹੈ ਨਾ।
ਹੂੰ ਹੂੰ
ਤੇ ਕਹਿੰਦੇ ਇਹ ਨਰਿੰਦਰ ਮੋਦੀ ਹੋਰਾਂ ਦੀ ਮਜ਼ਬੂਤੀ ਦਾ ਪ੍ਰਤੀਕ ਹੈ, ਇਸ ਲਈ ਉਹਨਾਂ ਨੇ ਪੂਰਾ ਗੁਣਗਾਨ ਕੀਤਾ।
ਹੂੰ
ਹੁਣ ਇਸ ਗੁਣਗਾਨ ਦੇ ਕੀ ਅਰਥ ਲਾਉਂਗੇ ਜਨਾਬ?
ਜੀ।
ਮਤਲਬ ਕੀ ਚਾਹੁੰਦੇ ਨੇ ਸੁਖਬੀਰ ਸਿੰਘ ਬਾਦਲ? ਦੂਸਰੇ ਪਾਸੇ ਬਾਬਾ ਹਰਨਾਮ ਸਿੰਘ ਧੂਮਾ ਹੋਰੀ ਅਲਟੀਮੇਟਮ ਦੇ ਕੇ ਬੈਠੇ ਸੀਗੇ ਕਿ ਵੀ ਜੇ ਜਥੇਦਾਰਾਂ ਦੀ ਬਹਾਲੀ ਨਹੀਂ ਹੁੰਦੀ ਤਾਂ ਮੈਂ ਸੁਖਬੀਰ ਬਾਦਲ ਦੇ ਘਰ ਮੂਹਰੇ ਧਰਨਾ ਲਾਉਂਗਾ।
ਜੀ। ਹੂੰ
ਤੇ ਬਾਬਾ ਧੂਮਾ ਅੱਜ ਕੱਲ੍ਹ ਬੀਜੇਪੀ ਦੇ ਕਿੰਨੇ ਨੇੜੇ ਨੇ ਸਾਰੇ ਜਾਣਦੇ ਨੇ।
ਜੀ ਬਿਲਕੁਲ।
ਮਹਾਰਾਸ਼ਟਰ 'ਚ ਵੋਟਾਂ ਮੰਗਣ ਵੀ ਜਾਂਦੇ ਨੇ, ਉਹਨਾਂ ਦਾ ਗੁਣਗਾਨ ਵੀ ਕਰਦੇ ਨੇ, ਮੁਲਾਕਾਤਾਂ ਵੀ ਹੋ ਰਹੀਆਂ ਨੇ, ਸਾਰਾ ਕੁਝ।
ਹੂੰ
ਤੇ ਕੱਲ ਦਮਦਮੀ ਟਕਸਾਲ ਦੇ ਇੱਕ ਸਮਾਗਮ ਦੇ ਵਿੱਚ ਐਡਵੋਕੇਟ ਹਰਜਿੰਦਰ ਸਿੰਘ ਧਾਮੀ ਬਾਬਾ ਧੂਮਾ ਦੀਆਂ ਤਾਰੀਫਾਂ ਦੇ ਪੁਲ ਬੰਨ੍ਹ ਰਹੇ ਸੀ।
ਹੂੰ।
ਉਹ ਕਹਿੰਦੇ ਜੀ ਕਿ ਧੂਮਾ ਸਾਹਿਬ ਜੋ ਕਹਿੰਦੇ ਨੇ ਉਹ ਪੰਥ ਦੇ ਭਲਾਈ ਲਈ ਕਹਿੰਦੇ ਨੇ, ਸਾਡੀ ਐਸਜੀਪੀਸੀ ਦੀ ਭਲਾਈ ਲਈ ਕਹਿੰਦੇ ਨੇ, ਉਹਨਾਂ ਦੀ ਹਮੇਸ਼ਾ ਸਲਾਹ ਚੰਗੀ ਹੁੰਦੀ ਆ, ਹੈ ਨਾ, ਉਹਨਾਂ ਨੇ ਕਿਹੜਾ ਵਿੱਚੋਂ ਨਿੱਜੀ ਕੁਛ ਲੈਣਾ।
ਜੀ। ਅੱਛਾ।
ਹੋ ਸਕਦਾ ਇਹਨਾਂ ਦੇ ਕਹੇ ਤੇ ਕੋਈ ਜਥੇਦਾਰ ਇੱਧਰ ਉੱਧਰ ਹੋ ਜਾਵੇ, ਹੋ ਸਕਦਾ ਗਿਆਨੀ ਕੁਲਦੀਪ ਸਿੰਘ ਗੜਗੱਜ ਅੱਜ ਨਹੀਂ ਤਾਂ ਹਫ਼ਤੇ 10 ਦਿਨਾਂ ਨੂੰ, ਮਹੀਨੇ ਨੂੰ ਲਾਂਭੇ ਹੋ ਜਾਣ,
ਹੂੰ।
ਤੇ ਉਹ ਤੋਂ ਬਾਅਦ ਫਿਰ ਧੂਮਾ ਸਾਹਿਬ ਦੇ ਚਹੇਤਾ ਕੋਈ ਲੱਗ ਜਾਵੇ ਤੇ ਫਿਰ ਧੂਮਾ ਸਾਹਿਬ ਇਹਨਾਂ ਨੂੰ ਬੀਜੇਪੀ ਦੇ ਨੇੜੇ ਵੀ ਲੈ ਜਾਣ।
ਹੂੰ। ਹੂੰ।
ਸੋ ਇਹ ਕੀ ਦੋ ਪਾਸਿਓਂ, ਇੱਕ ਪਾਸਿਓਂ ਵਾਇਆ ਧਾਮੀ ਧੂਮਾ ਦੇ ਰਾਹੀਂ ਬੀਜੇਪੀ ਵਾਲੇ ਪਾਸੇ ਜਾਇਆ ਜਾ ਰਿਹਾ, ਇੱਕ ਪਾਸੇ ਯੁੱਧ ਦੇ ਬਹਾਨੇ ਤਾਰੀਫ ਕਰਕੇ ਨੇੜੇ ਜਾਇਆ ਜਾ ਰਿਹਾ। ਸੋ ਪੰਜਾਬ ਦੇ ਵਿੱਚ ਜਿਹੜੇ ਬਰੀਕੀ ਤੋਂ ਲੈ ਕੇ ਮੋਟੀ ਰਾਜਨੀਤੀ ਵੀ ਸਮਝਦੇ ਨੇ, ਮਤਲਬ ਹੈ ਨਾ, ਉਹ ਵੀ ਇਹ ਕਹਿੰਦੇ ਨੇ ਬਾਈ ਅਕਾਲੀ ਦਲ ਬਾਦਲ ਤਾਂ ਬੀਜੇਪੀ ਨਾਲ ਜਾਊਗਾ।
ਹੂੰ, ਹੂੰ।
ਇਹ ਉਹ ਲੋਕ ਕਹਿੰਦੇ ਨੇ, ਮਤਲਬ ਬਰੀਕੀ ਤਾਂ ਬਰੀਕੀ ਛੱਡੋ, ਮੋਟੀ ਰਾਜਨੀਤੀ ਦੀ ਗੱਲ ਕਰਨ ਵਾਲੇ ਵੀ ਕਹਿੰਦੇ ਸੁਖਬੀਰ ਤਾਂ ਬਿਨਾਂ ਰਹਿ ਨਹੀਂ ਸਕਦਾ, ਇਹ ਤਾਂ ਬੀਜੇਪੀ ਨਾਲ ਜਾਊਗਾ।
<chuckles> ਹੂੰ।
ਇਹ ਲੋਕਾਂ ਦੀ ਧਾਰਨਾ ਹੈ।
ਧਾਰਨਾ ਬਿਲਕੁਲ ਸਹੀ।
ਜੇ ਇਹ ਧਾਰਨਾ ਬਣੀ ਹੈ ਤਾਂ ਉਹਦੇ ਕੁਝ ਕਾਰਨ ਨੇ ਤੇ ਉਹਨਾਂ ਧਾਰਨਾਵਾਂ ਨੂੰ ਤੁਸੀਂ ਮਜ਼ਬੂਤ ਕੀਤਾ ਇਸ ਮੌਕੇ ਦੋ ਪਾਸਿਓਂ ਤਾਰੀਫ ਕਰਕੇ। ਸੋ ਜਿਹੜਾ ਇਹ ਸੰਕੇਤ ਹੈ ਕਿ ਜੀ ਕਿ ਇਹ ਬੀਜੇਪੀ ਨਾਲ ਤਾਲਮੇਲ ਫਿਰ ਬਿਠਾ ਰਹੇ ਨੇ।
ਹੂੰ। ਹੂੰ, ਜੀ ਬਿਲਕੁਲ। ਬਹੁਤ ਸਾਰੇ ਮਾਮਲਿਆਂ ਦੇ ਵਿੱਚ ਆਪਾਂ ਨਾ ਜਦੋਂ ਅਕਾਲੀ ਦਲ ਦੀ ਗੱਲ ਕਰਦੇ ਹੁੰਦੇ ਸੀ, ਆਪਾਂ ਕਹਿੰਦੇ ਸੀ ਖੇਤਰੀ ਪਾਰਟੀ ਹੈ ਜਾਂ ਪੰਜਾਬੀਆਂ ਦੀ ਪੁਰਾਣੀ ਪਾਰਟੀ ਹੈ, ਸਿੱਖਾਂ ਦੀ ਪਾਰਟੀ ਹੈ, ਪੰਥ ਦੀ ਪਾਰਟੀ ਹੈ। ਤਾਂ ਉਦੋਂ ਆਪਾਂ ਕਹਿੰਦੇ ਸੀਗੇ ਕਿ ਪਾਰਟੀ ਤਾਂ ਉਹੀ ਹੈ, ਪਰ ਵੱਖ-ਵੱਖ ਮਾਮਲਿਆਂ ਤੇ ਸਟੈਂਡ ਕੀ ਹੈ, ਇਹ ਤੈਅ ਕਰਦਾ ਨਾ ਕਿ ਤੁਸੀਂ ਖੜ ਕਿਹੜੇ ਪਾਸੇ ਰਹੇ ਹੋ। ਸਟੈਂਡ ਤੋਂ ਹੀ ਪਤਾ ਲੱਗਦਾ ਨਾ। ਹੁਣ ਜਦੋਂ ਕੋਈ ਮਾਮਲੇ ਸਿੱਖ ਕੌਮ ਦੇ ਨਾਲ ਜੁੜੇ ਆ ਜਾਂ ਕੋਈ ਹੋਰ ਪੰਜਾਬ ਦੇ ਨਾਲ ਜੁੜੇ ਆ, ਪਾਣੀਆਂ ਦੇ ਮਸਲੇ ਤੇ, ਪਾਣੀ ਪੰਜਾਬ ਦਾ ਮਸਲਾ ਨਹੀਂ, ਕੇਂਦਰ ਧੱਕਾ ਨਹੀਂ ਕਰ ਰਿਹਾ, ਹੁਣ ਨਹੀਂ ਦਿਖਦਾ ਕਿ ਕੇਂਦਰ ਧੱਕਾ ਕਰ ਰਿਹਾ, ਹੁਣ ਬਿਆਨ ਦੇ ਦਿਓ। ਪਰ ਕਿਉਂਕਿ ਉਹ ਜਿਹੜੀਆਂ ਧਾਮੀ ਸਾਹਿਬ ਵਾਲਾ ਜਿਹੜਾ ਤੁਸੀਂ ਐਪੀਸੋਡ ਦੱਸਿਆ ਤੇ ਜਿਹੜਾ ਹੁਣ ਉਹ ਜਿਹੜੇ ਸਿਫਤਾਂ ਦੇ ਪੁਲ ਬੰਨਣ ਵਾਲੀ ਗੱਲ ਆ, ਉਹ ਫਿਰ ਇਹ ਆ ਵੀ ਮੱਲੋ ਮੱਲੀ ਅਗਲੇ ਦੇ ਘਰੇ ਵੜਨ ਵਾਲੀ ਗੱਲ।
ਪ੍ਰਵੀਨ ਜੀ, ਕਾਂਗਰਸ ਵੀ ਰਾਸ਼ਟਰੀ ਪਾਰਟੀ ਹੈ
ਹੂੰ। ਹਾਂਜੀ।
ਤੇ ਇਸੇ ਤਰ੍ਹਾਂ ਬੀਜੇਪੀ ਵੀ ਰਾਸ਼ਟਰੀ ਪਾਰਟੀ ਹੈ, ਤੇ ਆਮ ਆਦਮੀ ਪਾਰਟੀ ਨਵੀਂ ਨਵਾਂ ਰਾਸ਼ਟਰਵਾਦ ਜਾਗਿਆ, ਨਵੀਂ ਨਵੀਂ ਰਾਸ਼ਟਰੀ ਪਾਰਟੀ ਬਣੀ ਹੈ, ਇਹਨਾਂ ਨੂੰ ਖੇਤਰ ਤੋਂ ਕੁਝ ਨਹੀਂ ਮਿਲਿਆ, ਜਦੋਂ ਕਿ ਪੰਜਾਬ ਚੋਂ ਹੀ ਇਹਦੇ ਬੀਜ ਲੱਗੇ, ਪੰਜਾਬ ਚੋਂ ਹੀ ਇਹਦੇ ਪੈਰ ਲੱਗੇ, ਪੰਜਾਬ ਚੋਂ ਹੀ ਇਹ ਪੁੰਗਰਿਆ, ਪੰਜਾਬ 'ਚ ਫਲਿਆ ਫੁੱਲਿਆ, ਤਾਂ ਵੀ ਇਹ ਪੰਜਾਬ ਦੇ ਭਲੇ ਦੀ ਗੱਲ ਨਹੀਂ ਕਰਦੇ।
ਹੂੰ। ਹਾਂਜੀ, ਹਾਂਜੀ। ਹੂੰ।
ਸੋ ਫਿਰ ਲੈ ਦੇ ਕੇ ਅਕਾਲੀ ਦਲ ਕੋਲ ਬਹੁਤ ਮੌਕਾ ਸੀ ਆਪਣੀਆਂ ਗਲਤੀਆਂ ਲੁਕਾ ਕੇ, ਆਪਣੀਆਂ ਗਲਤੀਆਂ ਨੂੰ ਮਾਫ ਕਰਾ ਕੇ ਸਾਹਮਣੇ ਆਉਣ ਦਾ।
ਨਹੀਂ ਕਰਦੇ। ਅੱਗੇ ਵਧੋ। ਹੂੰ।
ਪੰਜਾਬ ਦੇ ਇੰਨੇ ਮਸਲੇ ਪਏ ਨੇ ਜਿਹਦੇ ਉੱਤੇ ਸਾਡੇ ਸਿਰਫ ਸਿੱਧੀਆਂ ਸਿਰ 'ਚ ਕੇਂਦਰ ਗਲੀਆਂ ਕਰ ਰਿਹਾ, ਤੇ ਤੁਸੀਂ ਉਹਨਾਂ ਨੂੰ ਬਚਾਉਣ ਦੇ ਲਈ ਉਹਨਾਂ ਦੇ ਮੂਹਰੇ ਆਡਾ ਲਾ ਕੇ ਖੜਨ ਜੋਗੇ ਤਾਂ ਹੁੰਦੇ।
ਹਾਂਜੀ, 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 ਬਿਲਕੁਲ ਸਹੀ।
ਇਸ ਮੌਕੇ ਜੇ ਪੰਜਾਬ ਦੇ ਸਕੇ ਪੁੱਤ ਬਣ ਕੇ ਸਾਹਮਣੇ ਆ ਜਾਂਦੇ ਸ਼ਾਇਦ ਪ੍ਰਵਾਨ ਚੜ੍ਹ ਜਾਂਦੇ, ਪਰ ਕਿਸੇ ਮਸਲੇ ਤੇ ਲੜਾਈ ਲੜਦੇ ਨਹੀਂ ਨਜ਼ਰ ਆਉਂਦੇ।
ਨਹੀਂ ਆਉਂਦੇ। ਜੀ, ਜੀ।
ਫਿਰ ਕਿਵੇਂ ਕਹੀਏ ਕਿ ਤੁਸੀਂ ਖੇਤਰੀ ਪਾਰਟੀ ਰਹਿ ਗਏ ਹੋ ਕਿ ਨਹੀਂ ਰਹਿ ਗਏ?
ਹੂੰ।
ਹਾਂ, ਸ਼੍ਰੋਮਣੀ ਅਕਾਲੀ ਦਲ ਦਾ ਇਤਿਹਾਸ ਸ਼ਾਨਾਮਤੀ ਹੋਏਗਾ, ਪਰ ਅੱਜ ਦੇ ਦੌਰ 'ਚ ਜੇ ਤੁਸੀਂ ਉਹਦੀ ਬਾਗਡੋਰ ਸਾਂਭੀ ਫਿਰੇ ਹੋ ਤੇ ਜੇ ਵਾਂਗਾਂ ਫੜ ਕੇ ਚਲਾਉਣਾ ਹੀ ਨਹੀਂ ਆਉਂਦਾ ਰਥ, ਫਿਰ ਫਾਇਦਾ ਕੀ?
ਹੂੰ, ਸਹੀ ਹੈ। ਹੂੰ।